ਜੈਕਾਰਾ ਏ ਵੀਰ ਬਜਰੰਗੀ।
ਹਰ ਹਰ ਮਹਾਦੇਵ।
30 ਲੱਖ ਦੀ ਲਾਗਤ ਦੇ ਨਾਲ ਡਿਵਾਈਡਰ ਦਾ ਕੰਮ ਜਿਹੜਾ ਇਹ ਐਸੋਸੀਏਸ਼ਨ ਵਾਲਿਆਂ ਨੇ ਤੇ ਇਸ ਵਾਰਡ ਦੇ ਇੰਚਾਰਜ ਨੀਲ ਮਲਹੋਤਰਾ ਜੀ ਨੇ, ਇਹਨਾਂ ਸਾਰਿਆਂ ਨੇ, ਸੈਣੀ ਸਾਹਿਬ, ਆਪਣੇ ਕੌਂਸਲਰ ਗੈਬੀ ਜੀ, ਕੁੱਕੂ ਜੀ, ਮੈਣੀ ਸਾਹਿਬ, ਸਾਰਿਆਂ ਨੇ, ਜਿੰਨੇ ਵੀ ਮੇਰੇ ਆਪਣੇ ਸੈਣੀ ਸਾਹਿਬ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਨੇ, ਸਾਰਿਆਂ ਦਾ ਇਸ ਗੱਲ ਦੀ ਬਹੁਤ ਦੇਰ ਦੀ ਡਿਮਾਂਡ ਸੀ ਕਿ ਜਿਹੜਾ ਇਹ ਡਿਵਾਈਡਰ ਆ, ਜਿਵੇਂ ਫੀਲਡਗੰਜ ਸਿਵਲ ਹਸਪਤਾਲ ਆਪਣਾ ਸਾਰੇ ਇਲਾਕੇ 'ਚ ਬਣਿਆ ਹੋਇਆ ਵਾ ਸ਼ਿੰਗਾਰ ਸਿਨੇਮਾ ਰੋਡ ਤੇ, ਐਦਾਂ ਹੀ ਸੇਮ ਸੁੰਦਰ ਨਗਰ ਤੋਂ ਲੈ ਕੇ ਬਸਤੀ ਚੌਂਕ ਤੱਕ ਇਹ ਬਣਨਾ ਚਾਹੀਦਾ। ਇਹ ਦੁਕਾਨਦਾਰ ਵੀਰਾਂ ਦਾ ਤੇ ਮਹੱਲੇ ਵਾਲਿਆਂ ਦਾ ਬਹੁਤ ਦੇਰ ਦੀ ਡਿਮਾਂਡ ਸੀ। ਜਦੋਂ ਉਹ ਬਣ ਜੂਗਾ, ਇੱਕ ਤਾਂ ਇਲਾਕੇ ਦੀ ਖੂਬਸੂਰਤੀ, ਉਹ ਇੱਕ ਸੇਫਟੀ ਪੱਖੋਂ ਕੋਈ ਬੰਦੇ ਟੱਪ ਕੇ ਇੱਧਰ ਆ ਜਾਂਦੇ ਆ, ਕੋਈ ਬੱਚਾ ਇੱਧਰ ਆ ਜਾਂਦਾ ਵਾ, ਜਿੱਥੇ ਜਿੱਥੇ ਰਸਤਾ ਉੱਥੇ ਉੱਥੇ ਰਸਤਾ ਛੱਡਿਆ ਜਾਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਇਹ ਵਾਰਡ ਵਾਲਿਆਂ ਨੂੰ। ਦੇਖੋ, ਮਾਹੌਲ ਜਿਹੋ ਜਿਹਾ ਵਾ, ਜਿਵੇਂ ਪਹਿਲਾਂ 92 ਤੋਂ 94 ਹੋ ਗਏ, ਹੁਣ 95 ਹੋ ਜਾਣੇ ਨੇ। ਇਹ ਹੌਲੀ ਹੌਲੀ ਏਦਾਂ ਹੀ ਕੰਮ ਵਧੀ ਜਾਣਾ। ਇਹ ਆਮ ਆਦਮੀ ਪਾਰਟੀ ਆ, ਕੰਮ ਕਰਦੀ ਆ, ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ। ਨਹੀਂ ਤਾਂ ਸਰਕਾਰਾਂ ਤਾਂ 4.75 ਸਾਲ ਬਾਅਦ ਦਿਖਦੀਆਂ ਹੁੰਦੀਆਂ ਨੇ, ਪਰ ਇਹ ਆਮ ਆਦਮੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ। ਇਹਨਾਂ ਦੁਕਾਨਦਾਰ ਵੀਰਾਂ ਨੇ ਨਿਲ ਨੂੰ ਮਲਹੋਤਰੇ ਨੂੰ ਜਰਾ ਕੁ ਕਿਹਾ, ਇਹਨੇ ਮੇਰੇ ਕੰਨੀਂ ਪਾਇਆ। ਮੈਂ ਉਸੇ ਵੇਲੇ ਇਹਨਾਂ ਨਾਲ ਵਾਅਦਾ ਕਰਕੇ ਗਿਆ ਸੀ ਦੁਕਾਨਦਾਰ ਵੀਰਾਂ ਨਾਲ ਵੀ ਇਹ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ। ਅੱਜ ਉਹ ਕੰਮ ਹੋਣ ਜਾ ਰਿਹਾ, ਇਸ ਗੱਲ ਦੀ ਮੈਨੂੰ ਖੁਸ਼ੀ ਵੀ ਆ। ਔਰ ਹਲਕਾ ਸੈਂਟਰ ਦੇ ਅੰਦਰ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਸਪੋਰਟਸ ਦੇ ਜਿਹੜੇ ਗਰਾਊਂਡ ਨੇ ਬੱਚਿਆਂ ਦੇ ਖੇਲਣ ਵਾਲੇ, ਕਿਉਂਕਿ ਪੁਰਾਣਾ ਸ਼ਹਿਰ ਆ ਇਹ, ਇੱਥੇ ਗਰਾਊਂਡ ਵੀ ਬਹੁਤ ਜਲਦੀ ਮੁੱਖ ਮੰਤਰੀ ਸਾਹਿਬ ਆਪਣੇ ਹੱਥਾਂ ਦੇ ਨਾਲ ਉਦਘਾਟਨ ਕਰੂਗੇ। ਤਿੰਨ ਗਰਾਊਂਡ ਜਿਹੜੇ ਇਕੱਠੇ ਉਹ ਬੱਚਿਆਂ ਦੇ ਖੇਡਣ ਵਾਲੇ ਦੇ ਰਹੇ ਆ। ਦੇਖੋ, ਮਾੜੇ ਅਨਸਰ ਨੇ, ਮਾੜੇ ਬੰਦੇ ਨੇ ਮਾੜੀ ਸੋਚ ਰੱਖਣੀ ਆ, ਪਰ ਸਾਡੇ ਮੁੱਖ ਮੰਤਰੀ ਸਾਹਿਬ ਦਾ ਇਹ ਲੋਕਾਂ ਨਾਲ ਵਚਨਬੱਧ ਆ ਅਸੀਂ ਕਿ ਪੰਜਾਬ ਦੇ ਅੰਦਰ ਜਿਹੜੀਆਂ ਵਿਦੇਸ਼ੀ ਤਾਕਤਾਂ ਕੋਈ ਇਸ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗੇ, ਉਹਨਾਂ ਨੂੰ ਮੂੰਹ ਤੋੜ ਕੇ ਜਵਾਬ ਦਾਂਗੇ। ਇਹ ਪੰਜਾਬ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਗੁਰੂਆਂ ਪੀਰਾਂ ਨੇ ਸਾਡਿਆਂ ਨੇ ਇਹੀ ਸਿਖਾਇਆ ਵਾ ਕਿ ਪੰਜਾਬ ਦੀ ਜਿਹੜੀ ਏਕਤਾ ਅਖੰਡਤਾ ਦੇ ਵਿੱਚ ਕੋਈ ਵਿਘਨ ਪਾਉਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਮਸਲ ਦਾਂਗੇ। ਰਾਜੇ ਵੜਿੰਗ ਨੂੰ ਕਹੋ, ਤੁਸੀਂ 70 ਸਾਲ ਰਾਜ ਕੀਤਾ, ਪੈਦਾ ਤਾਂ ਤੁਸੀਂ ਕੀਤੇ ਆ, ਅਸੀਂ ਤਾਂ ਖਤਮ ਕਰ ਰਹੇ ਆ। ਇਹ ਕਾਂਗਰਸ ਦੇ ਬੀਜ ਲਾਏ ਹੋਏ ਆ, ਉਹਨਾਂ ਦੀਆਂ ਜੜ੍ਹਾਂ ਫੈਲੀਆਂ ਹੋਈਆਂ ਨੇ ਇਹ ਜਿਹੜੀਆਂ, ਖਤਮ ਕੀ ਕਰਨਾ ਉਹਨਾਂ ਨੇ।
ਇਹ ਅੱਜ 38 ਲੱਖ ਦੀ ਲਾਗਤ ਦੇ ਨਾਲ ਜਿਹੜਾ ਐਮਐਲਏ ਸਾਹਿਬ ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ, ਸੈਂਟਰਲ ਦੇ ਸੇਵਾਦਾਰ, ਉਹਨਾਂ ਨੇ ਰਲ ਕੇ ਆਪਾਂ ਜਿਹੜਾ ਬਸਤੀ ਜੋਧੇਵਾਲ ਤੱਕ ਇਹ ਪੂਰਾ ਡਿਵਾਈਡਰ, ਪੂਰੀ ਬਿਊਟੀਫਿਕੇਸ਼ਨ ਹੋਣ ਜਾ ਰਹੀ ਹੈ, ਕਿਉਂਕਿ ਇਸ ਏਰੀਏ ਦੀ ਬਹੁਤ ਵੱਡੀ ਮੰਗ ਸੀ, ਕਿਉਂਕਿ ਇਹ ਵਿਚਕਾਰ ਜਿਹੜਾ ਡਿਵਾਈਡਰ ਹੈ ਇਹ ਉਹ ਸਫੀਸ਼ੀਐਂਟ ਨਹੀਂ ਸੀ, ਇਹਦੇ ਨਾਲ ਐਕਸੀਡੈਂਟ ਬਹੁਤ ਹੁੰਦੇ ਸੀ। ਇਸ ਕਰਕੇ ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਤੇ ਐਸੋਸੀਏਸ਼ਨ ਨੇ ਵੀ ਤੇ ਮੈਂ ਵੀ ਤੇ ਐਮਐਲਏ ਸਾਹਿਬ ਨੇ ਇਹਨੂੰ ਇਮੀਡੀਏਟਲੀ ਪਾਸ ਕਰਾ ਕੇ ਅੱਜ ਤੋਂ ਕੰਮ ਸ਼ੁਰੂ ਕਰ ਦਿੱਤਾ।
ਕਿੰਨੇ ਕੁ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ ਇਹ?
ਇਹ ਬੜੀ ਦੇਰ ਤੋਂ ਮੰਗ ਸੀਗੀ ਜੀ। ਤੁਹਾਨੂੰ ਪਤਾ, ਤੁਸੀਂ ਇੱਥੋਂ ਤੋਂ ਲੈ ਕੇ ਅੱਗੇ ਤੱਕ ਦੇਖ ਲਓ, ਜਦੋਂ ਤੋਂ ਇਹ ਐਸੋਸੀਏਸ਼ਨ ਔਰ ਮਾਰਕੀਟ ਬਣੀ ਹੈ, ਉਦੋਂ ਤੋਂ ਹੀ ਇਹ ਬਿਊਟੀਫਿਕੇਸ਼ਨ ਦਾ ਕੰਮ ਰੁਕਿਆ ਸੀਗਾ। ਹੁਣ ਇਹ ਬਿਊਟੀਫਿਕੇਸ਼ਨ ਹੋਰ ਵਧੀਆ ਹੋਣ ਜਾ ਰਹੀ ਹੈ।
ਕਿੰਨੇ ਕੁ ਸਮੇਂ ਤੱਕ ਇਹ ਕੰਮ ਜਿਹੜਾ ਪੂਰਾ ਹੋਏਗਾ?
ਇਹ ਜਲਦੀ ਹੋ ਜਾਏਗਾ ਜੀ। ਤੁਹਾਨੂੰ ਪਤਾ ਹੈ, ਕੋਈ ਵੀ ਕੰਮ ਹੈ ਜਦੋਂ ਸ਼ੁਰੂ ਕੀਤਾ, ਜਦੋਂ ਸ਼ੁਰੂ ਕਰ ਦਈਏ, ਉਹਦਾ ਐਂਡ ਤਾਂ ਨਾਲ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਇਹਨੂੰ ਸੰਪੂਰਨ ਕਰ ਦਿਆਂਗੇ।
ਮੈਂ ਦੇਖ ਰਿਹਾ ਵੱਡਾ ਇਕੱਠ ਵੀ ਦੇਖਣ ਨੂੰ ਲੋਕਾਂ ਦਾ ਸਾਥ ਮਿਲ ਰਿਹਾ।
ਅੱਜ ਲੋਕਾਂ ਨੇ ਬਹੁਤ ਸਾਥ ਦਿੱਤਾ ਜੀ। ਅੱਜ ਆਮ ਆਦਮੀ ਪਾਰਟੀ ਦੇ ਨਾਲ ਲੋਕ ਖੜੇ ਆ, ਹਰ ਟਾਈਮ ਖੜੇ ਆ। ਜੋ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਵੀ ਪਤਾ ਲੱਗੂਗਾ ਕਿ ਲੋਕ ਘਰ ਘਰ ਜਾ ਕੇ ਆਪ ਸੁਨੇਹਾ ਦੇਣਗੇ ਕਿ ਭਗਵੰਤ ਮਾਨ ਸਰਕਾਰ ਨੂੰ ਅੱਗੋਂ ਫੇਰ ਲਿਆਈਏ ਤੇ ਜੋ ਪੰਜਾਬ ਦੇ ਰੁਕੇ ਕੰਮ ਹੈ, ਉਹ ਦੁਬਾਰਾ ਤੋਂ ਫਿਰ ਤੋਂ ਕਰੀਏ।
ਠੀਕ ਹੈ।